ਸਤਿ ਸ਼੍ਰੀ ਅਕਾਲ ਜੀ, ਜੁੜ ਜਾਓ ਫਟਾਫਟ। ਅੱਜ ਤੁਹਾਨੂੰ ਦਿਖਾ ਰਹੇ ਹਾਂ ਜੀ ਡੱਬ ਵਾਲੀ ਮੰਡੀ। ਅੱਜ ਆਪਾਂ ਪਹੁੰਚੇ ਹਾਂ ਡੱਬ ਵਾਲੀ ਮੰਡੀ ਤੇ। ਡੱਬ ਵਾਲੀ ਮੰਡੀ ਕਰਾਵਾਂਗੇ ਤੁਹਾਨੂੰ ਚੈੱਕ, ਹਨਾ। ਲਾਈਵ ਦੇ ਵਿੱਚ ਜੁੜ ਜਾਓ ਫਟਾਫਟ। ਜਿੰਨੇ ਮੇਰੇ ਵੀਰ ਫਟਾਫਟ ਜੁੜ ਰਹੇ ਨੇ ਡੱਬ ਵਾਲੀ ਲਾਈਵ ਮੰਡੀ 'ਚ, ਹਾਂ ਫਟਾਫਟ ਦੱਸੋ ਆਵਾਜ਼ ਬੂਝ ਕਿੱਦਾਂ ਆ ਰਹੀ ਹੈ, ਸਹੀ ਚੱਲ ਰਿਹਾ ਜਾਂ ਨਹੀਂ, ਹਨਾ।
ਗੱਲ ਕਰਾ ਦੂੰਗਾ ਤੇ ਲੰਘਣ ਲੱਗਿਆ ਤੈਨੂੰ ਫੋਨ ਮਾਰ ਦੂੰਗਾ ਤੇ ਫੜਾ ਲਈ।
ਤਾਂ ਫਿਰ ਉਸ ਤੋਂ ਬਾਅਦ 'ਚ ਆਪਾਂ ਕਰਦੇ ਹਾਂ ਗੱਲਬਾਤ, ਦਿਖਾਉਂਦੇ ਹਾਂ ਤੁਹਾਨੂੰ ਗਾਹਾਂ। ਇੱਕ ਵਾਰੀ ਮਾਰ ਲਓ ਮੋਟੀ ਮੋਟੀ ਨਜ਼ਰ
ਮਗਰ ਚੱਲ ਪੈਂਦੇ ਹੋ।
ਡੱਬ ਵਾਲੀ ਮੰਡੀ
ਚੰਗੀ ਤੋਂ ਡੱਬਣੀ।
ਤੇ। ਪਹੁੰਚ ਗਏ ਜੀ ਡੱਬ ਵਾਲੀ ਮੰਡੀ, ਜਿੱਥੇ ਚੰਗੀਆਂ ਚੰਗੀਆਂ ਗਾਵਾਂ ਤੇ ਮੱਝਾਂ ਤੁਹਾਨੂੰ ਕਰਾਵਾਂਗੇ ਚੈੱਕ। ਫਟਾਫਟ ਜੁੜ ਜਾਓ, ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਵੀਡੀਓ ਨੂੰ ਵੱਧ ਤੋਂ ਵੱਧ। ਦੱਸਿਓ ਮਾੜਾ ਜਿਹਾ ਸਹੀ ਚੱਲ ਰਿਹਾ ਜਾਂ ਨਾ, ਕਰਵਾਈਏ ਤੁਹਾਨੂੰ ਚੈੱਕ। ਜਿੱਥੇ ਵੀ ਕੋਈ ਰੇਟ ਮੁੱਲ ਵਾੜੀ ਹੋਊਗੀ ਉਹ ਕਰਵਾਵਾਂਗੇ ਚੈੱਕ ਤੁਹਾਨੂੰ। ਤੇ ਇੱਕ ਵਾਰੀ ਫਟਾਫਟ ਲਾਈਵ ਦੇ ਵਿੱਚ ਆ ਜਾਓ, ਦੱਸਿਓ ਜ਼ਰੂਰ ਵੀ ਕਿੱਦਾਂ ਚੱਲ ਰਿਹਾ ਲਾਈਵ। ਬਹੁਤ ਹੀ ਭਰੀ ਹੋਈ ਆ, ਬਹੁਤ ਸੋਹਣੀ। ਪਹਿਲੀ ਵਾਰ ਆਪਾਂ ਪਹੁੰਚੇ ਜੀ ਡੱਬ ਵਾਲੀ ਮੰਡੀ 'ਚ। ਜਿੱਥੇ ਤੁਸੀਂ ਗਾਈਆਂ ਦੇਖ ਰਹੇ ਹੋ, ਉੱਥੇ ਤੁਹਾਨੂੰ ਮੱਝਾਂ ਵੀ ਕਰਵਾਵਾਂਗੇ ਚੈੱਕ। ਇੱਕ ਵਾਰੀ ਆਪਾਂ ਥੋੜ੍ਹਾ ਜਿਹਾ ਤੁਹਾਨੂੰ ਮੋਟੀ ਮੋਟੀ ਨਜ਼ਰ ਮਰਵਾ ਦਈਏ ਡੱਬ ਵਾਲੀ ਪਸ਼ੂ ਮੰਡੀ 'ਤੇ। ਹਲੇ ਤੱਕ ਮੈਨੂੰ ਇਹ ਵੀ ਨਹੀਂ ਪਤਾ ਲੱਗਿਆ ਵੀ ਸਹੀ ਚੱਲ ਰਿਹਾ ਜਾਂ ਨਾ, ਹਨਾ। ਪੰਜ ਜਣੇ ਜੁੜ ਚੁੱਕੇ ਨੇ।
ਹਰਾ ਪਸ਼ੂ ਹੋਵੇ।
ਕਰੋ ਕਮੈਂਟ ਜੀ, ਫਟਾਫਟ ਦੱਸਿਓ ਸਹੀ ਚੱਲ ਰਿਹਾ ਜਾਂ ਨਾ। ਹਾਂਜੀ ਹਾਂ, ਤੁਸੀਂ ਵੀ ਆ ਰਹੇ ਹੋ ਵਿੱਚ, ਕਰਿਓ ਚੈੱਕ ਕਰਾਂ ਫਟਾਫਟ, ਦੱਸਿਓ। ਬਹੁਤ ਹੀ ਭਰੀ ਵੀ ਆ ਡੱਬ ਵਾਲੀ ਪਸ਼ੂ ਮੰਡੀ, ਬਹੁਤ ਵਧੀਆ ਪਸ਼ੂ ਪਹੁੰਚੇ ਪਏ ਨੇ। ਗਾਈਆਂ ਡੱਬ ਵਾਲੀ ਮੰਡੀ ਤੇ ਜੇ ਆਪਾਂ ਗੱਲ ਕਰੀਏ ਨਾ ਗਾਈਆਂ ਦੀ, ਬਹੁਤ ਜ਼ਿਆਦਾ ਗਾਈਆਂ ਆਉਂਦੀਆਂ ਨੇ। ਉਹ ਦੇਖੀ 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 ਭਰਾਵਾ, ਉਹ ਦੇਖੀ ਉਹ ਦੇਖੀ ਦੇਖੀ ਦੇਖੀ, ਉਹਦੀ ਕਰਵਾਤਾ ਸੀ ਕੰਮ।
ਤੇ ਇਸਰੀ ਫਿਰਦੀ ਆ ਗਾਂ ਮੰਡੀ ਦੇ ਵਿੱਚ ਲੱਤੜ ਤੇ ਸੀ। ਆਜੋ ਆਜੋ ਆਜੋ, ਜੁੜ ਜਾਓ ਫਟਾਫਟ, ਦਿਖਾ ਰਿਹਾ ਤੁਹਾਨੂੰ ਡੱਬ ਵਾਲੀ ਪਸ਼ੂ ਮੰਡੀ। ਇਸ ਤੋਂ ਬਾਅਦ 'ਚ ਤੁਹਾਨੂੰ ਪਤਾ ਹੀ ਆ ਆਪਾਂ PB19KTV ਤੇ। ਹਾਂਜੀ ਵੀਰ ਦੀ ਫੋਨ ਆ ਗਿਆ ਸੀਗਾ ਤੇ ਹੁਣ ਆਪਾਂ ਦੇਖਦੇ ਹਾਂ ਕਿਤੇ ਨਾ ਕਿਤੇ ਨਾ ਜਿੱਥੇ ਕੋਈ ਵਪਾਰੀ ਵੀਰ ਕਰਦੇ ਨੇ ਸੌਦਾ ਸੁਦਾ, ਮੁੱਲ ਵਾੜੀ ਦੀ ਵੀ ਗੱਲਬਾਤ ਕਰਾਂਗੇ ਆਪਾਂ, ਦਿਖਾਵਾਂਗੇ ਤੁਹਾਨੂੰ। ਕੇਰਾਂ ਫਿਲਹਾਲ ਤੁਸੀਂ ਦੇਖ ਸਕਦੇ ਹੋ ਜਿਵੇਂ ਆ ਬਾਈ ਦਿਖਾ ਰਿਹਾ ਨਾ, ਅੱਡੇ ਤੇ ਹੱਥ ਹੁੱਥ ਫੇਰ ਕੇ ਠੰਡੀ ਸੀਲ ਗਾਂ ਦੇਖ। ਇਹ ਗਾਵਾਂ ਨੇ, ਕਰ ਲਓ ਚੈੱਕ ਤੁਸੀਂ ਤੇ ਡੱਬ ਵਾਲੀ ਮੰਡੀ ਤੇ। ਜੁੜੀ ਚਲੋ, ਸ਼ੇਅਰ ਕਰੀ ਚਲੋ ਵੱਧ ਤੋਂ ਵੱਧ ਹਨਾ। ਇੱਕ ਦੇਖ ਕਿਵੇਂ ਤਾਰਾਂ ਡਿੱਗ ਰਹੀਆਂ ਨੇ ਗਾਂ ਦੀਆਂ।
ਵਾਹ ਤਾਂ ਸਾ ਗਾਜਰ।
ਆਵਾਜ਼ ਬੂਝ ਵੀ ਦੱਸੀ ਚਲੋ ਹਨਾ ਵੀ ਕਿਵੇਂ ਯਾਰ ਆ ਰਹੀ ਹੈ ਕਿ ਨਹੀਂ, ਤੇ ਕਿਉਂਕਿ ਜਦੋਂ ਇੱਥੇ ਇਕੱਠ ਵਾਸਤੇ ਜ਼ਿਆਦਾ ਹੁੰਦਾ ਨਾ, ਥੋੜ੍ਹਾ ਜਿਹਾ ਨੈਟਵਰਕ ਦੀ ਵੀ ਪ੍ਰੋਬਲਮ ਆ ਜਾਂਦੀ ਹੈ। ਆਹ ਕਰਵਾਉਂਦੇ ਤੁਹਾਨੂੰ, ਦੇਖੋ ਥਣ ਲੇਵਾ ਚੈੱਕ ਕਰੋ, ਆਰਡਰ ਊਡਰ ਗਾਂ ਦਾ ਬਹੁਤ ਸੋਹਣੀ, ਚੰਗੀਆਂ ਗਾਵਾਂ ਆਈਆਂ ਹੋਈਆਂ ਨੇ। ਗਾਂ ਬਹੁਤ ਜ਼ਿਆਦਾ ਆਉਂਦੀਆਂ ਨੇ। ਡੱਬ ਵਾਲੀ ਮੰਡੀ ਹੈ ਜਿਹੜੀ ਹਰ ਇੱਕ ਐਤਵਾਰ ਨੂੰ ਲੱਗਦੀ ਹੈ ਡੱਬ ਵਾਲੀ ਮੰਡੀ। ਤੇ ਅੱਜ ਆਪਾਂ ਪਹੁੰਚੇ ਹਾਂ ਡੱਬ ਵਾਲੀ ਮੰਡੀ ਤੇ। ਆ ਵੀ ਤਾਜੀ ਸੂਈ ਗਾਂ ਨਾ, ਹਾਲੇ ਜੇਰ ਜੂਰ ਪੈ ਰਹੀ ਹੈ। ਤੇ ਆਰਡਰ ਊਡਰ ਥਣ ਲੇਵਾ ਤੁਸੀਂ ਚੈੱਕ ਕਰ ਸਕਦੇ ਹੋ ਗਾਂ ਦਾ ਨਾ, ਬਹੁਤ ਸੋਹਣੀਆਂ ਸੁਨੱਖੀਆਂ ਯਾਰ ਗਾਵਾਂ ਨੇਗੀਆਂ। ਆਰਡਰ ਊਡਰ ਤੁਸੀਂ ਦੇਖ ਸਕਦੇ ਹੋ, ਤਾਜੀ ਸੂਈ ਗਾਂ ਗੀ, ਬਹੁਤ ਸੋਹਣੀ ਗਾਂ। ਤੇ ਆਪਣੀ ਗਾਂ ਵੀਰੇ
ਹਾਂਜੀ।
ਹੁਣੀ ਸੂਈ ਹਾਲੇ?
ਹਾਂ, ਅੱਧਾ ਪੌਣਾ ਘੰਟਾ ਹੋ ਗਿਆ ਬਾਈ।
ਅੱਛਾ ਅੱਛਾ ਅੱਛਾ, ਠੀਕ ਹੈ। ਇਹਦਾ ਕੀ ਮੁੱਲ ਬੜੀ ਹੈ ਵੀਰੇ, ਕੀ ਦੁੱਧ ਦਾ ਇਹਦਾ?
ਇਹ ਮੁੱਲ ਵੀਰੇ ਡੇਢ ਦੀ ਗਾਂ ਦੇ ਦਿਆਂਗੇ ਆਪਾਂ।
1.5 ਲੱਖ ਦੀ,
ਹਾਂ, ਦੂਜਾ ਸੂਆ ਸੂਈ ਆ, ਪਲੂਨ ਨੇ 41 42 ਕਿਲੋ ਦੁੱਧ ਦਿੱਤਾ।
41 42 ਕਿਲੋ ਦੁੱਧ ਹੈਗਾ। ਕਿਹੜੀ ਨਸਲ ਦੀ ਹੈ ਵੀਰੇ ਇਹ? ਕੀ HF ਦੀ ਗਾਂ ਜੀ, ਤੁਸੀਂ ਕਰ ਲਓ ਚੈੱਕ ਹਨਾ।
HF
ਆਰਡਰ ਉਡਰ ਚੈੱਕ ਕਰੋ ਪਹਿਲਾਂ ਤਾਂ ਗਾਂ ਦਾ ਨਾ, ਜਿਵੇਂ ਦੂਜੇ ਸੂਏ ਦੀ ਗਾਂ ਨਾ। ਮਗਰ ਹੁਣ ਕੀ ਦਿੱਤਾ ਵੀਰੇ?
ਬੱਚਾ ਹੈ ਵੀਰੇ।
ਬੱਸਾ।
ਹਾਂ।
ਬੱਸਾ ਮਗਰ, ਹੁਣੀ ਸੂਈ ਆ ਹਲੇ ਮੰਡੀ ਦੇ ਵਿੱਚ ਹੀ ਹੈ ਨਾ। ਤੇ ਬਹੁਤ ਸੋਹਣੀ ਬਣਾਵਟ ਦੀ, ਬਹੁਤ ਹੀ ਸਹੀ ਗਾਂ ਗੀ, ਚੈੱਕ ਕਰ ਸਕਦੇ ਹੋ ਤੁਸੀਂ ਆਰਡਰ।
45 ਤੋਂ ਪਲੱਸ ਦੁੱਧ ਪਾ ਦੂ ਵੀਰੇ ਐਤਕੀ।
45 ਤੋਂ ਪਲੱਸ ਹੋ ਜੂ, 45 ਪਲੱਸ ਦੁੱਧ ਆ ਬਾਈ ਦਾ, ਦੇਖ ਸਕਦੇ ਹੋ ਤੁਸੀਂ ਪੂਰੇ ਤਸੱਲੀ ਤੇ ਹੈ ਨਾ।
ਹਾਂ।
ਨੰਬਰ ਵਗੈਰਾ ਵੀਰੇ ਕਿਹੜੇ ਉੱਥੋਂ ਆਏ ਤੁਸੀਂ?
ਪਿੰਡ ਆਪਣਾ ਜਗਮਾਲ ਲਈ ਹੈ, ਡਿਸਟ੍ਰਿਕਟ ਸਿਰਸਾ।
ਸਰਸਾ ਡਿਸਟ੍ਰਿਕਟ।
ਹਾਂ, ਹਰਿਆਣੇ ਦਾ।
ਨੰਬਰ
ਨੰਬਰ 90536 51181।
90537 51181 ਬਾਈ ਦਾ ਨੰਬਰ ਹਨਾ, ਕਰ ਲਿਓ ਬਾਈ ਦੇ ਨਾਲ ਸੰਪਰਕ।
51181।
ਤੇ ਹੁਣ ਆਪਾਂ ਖੜੇ ਹਾਂ ਡੱਬ ਵਾਲੀ ਮੰਡੀ ਤੇ, ਦੇਖ ਸਕਦੇ ਹੋ ਤੁਸੀਂ ਬਹੁਤ ਵਧੀਆ ਸੋਹਣੀਆਂ ਗਾਵਾਂ ਹਨਾ। ਦੂਜੇ ਸੂਏ ਦੀ ਗਾਂ ਤੁਹਾਨੂੰ ਦਿਖਾਈ ਸੀ। ਹੌਲੀ ਹੌਲੀ ਆਪਾਂ ਚੱਲਦੇ ਹਾਂ ਮੱਝਾਂ ਵਾਲੇ ਪਾਸੇ ਵੀ। ਇਸ ਰਿੰਗ ਦੇ ਵਿੱਚ ਦੋ ਰਿੰਗ ਨੇ ਜਿਹੜੇ ਇੱਧਰ ਹੀ, ਉਧਰਲੇ ਪਾਸੇ ਫਿਰ ਮੱਝਾਂ ਵੀ ਤੁਹਾਨੂੰ ਕਰਵਾਵਾਂਗੇ ਚੈੱਕ, ਵੀਡੀਓ ਬਣਾਵਾਂਗੇ ਉੱਧਰ ਵੀ। ਤੇਰਾ ਫਿਲਹਾਲ ਤੁਸੀਂ ਇਸ ਰਿੰਗ ਦੇ ਵਿੱਚ ਜਿਹੜੀਆਂ ਹੈਗੀਆਂ ਨੇ ਗਾਵਾਂ ਨਾ, ਗਾਈਆਂ ਚੈੱਕ ਕਰ ਸਕਦੇ ਹੋ, ਚੰਗੇ ਰੇਟ ਦੀਆਂ, ਛੋਟੇ ਰੇਟ ਦੀਆਂ, ਹਰ ਇੱਕ ਹੀ ਪ੍ਰਕਾਰ ਦੀਆਂ ਗਾਈਆਂ ਮੱਝਾਂ ਦੇਖ ਸਕਦੇ ਹੋ ਤੁਸੀਂ। ਬਹੁਤ ਵਧੀਆ ਭਰਦੀ ਆ ਮੰਡੀ, ਹਰ ਇੱਕ ਐਤਵਾਰ ਦੀ ਮੰਡੀ ਇਹ ਹੁੰਦੀ ਹੈ ਜੀ। ਅੱਜ ਆਪਾਂ ਪਹਿਲੀ ਵਾਰ ਪਹੁੰਚੇਂਗੇ, ਪਹਿਲੀ ਵਾਰ ਪਹੁੰਚੇ ਜੀ ਡੱਬ ਵਾਲੀ ਮੰਡੀ। ਹਰ ਐਤਵਾਰ ਦੀ ਮੰਡੀ ਹੁੰਦੀ ਹੈ ਇਹ। ਵੀਡੀਓ ਚੱਲੋ ਨਾਲ ਦੀ ਨਾਲ ਆਵਾਜ਼ ਵੀ ਮੇਰੇ ਦੱਸੀ ਚੱਲੋ ਹਨਾ ਕਿੱਦਾਂ ਤੁਹਾਨੂੰ ਲੱਗ ਰਹੀ ਆ, ਕਿਉਂ ਰੌਲਾ ਰੌਟਾ ਬਹੁਤ ਜ਼ਿਆਦਾ ਪੈਂਦਾ ਹੁੰਦਾ, ਇਸ ਕਰਕੇ ਕਈ ਵਾਰ ਆਵਾਜ਼ ਦੀ ਵੀ ਪ੍ਰੋਬਲਮ ਆ ਸਕਦੀ ਆ। ਸੋ ਸ਼ਾਮ ਨੂੰ ਆਪਾਂ ਇਸ ਦੀ ਵੀਡੀਓ ਵੀ ਅਪਲੋਡ ਕਰਾਂਗੇ ਬਣਾ ਕੇ। ਤੇ ਇੱਧਰ ਹੋ ਰਿਹਾ ਸੌਦਾ ਸੁਦਾ ਹਨਾ ਬਾਈ। ਗਾਈਆਂ ਬਹੁਤ ਜ਼ਿਆਦਾ ਡੱਬ ਵਾਲੀ ਮੰਡੀ ਤੇ। ਇੱਧਰ ਵੀ HF ਦਾ ਹੋ ਰਿਹਾ ਸੌਦਾ, ਦੇਖੋ ਆਹ ਦੇਖੋ ਕਿ ਚਿੱਟੇ ਰੰਗ ਦੀ ਗਾਂ ਨਾ, ਬਹੁਤ ਸੋਹਣੀਆਂ ਸੁਨੱਖੀਆਂ ਗਾਵਾਂ ਨੇ। ਵੀਡੀਓ ਚਲੋ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰੀ ਚੱਲੋ ਜੀ। ਹੁਣ ਆਪਾਂ ਚੱਲਦੇ ਹਾਂ ਦੂਸਰੇ ਰਿੰਗ ਦੇ ਪਿੱਛੇ, ਜਿੱਧਰ ਜ਼ਿਆਦਾ ਕਰਕੇ ਮੱਝਾਂ ਨੇ। ਮੱਝਾਂ ਵੀ ਤੁਹਾਨੂੰ ਕਰਵਾਵਾਂਗੇ ਚੈੱਕ ਕਿਸ ਤਰ੍ਹਾਂ ਦੀਆਂ ਮੱਝਾਂ ਆਉਂਦੀਆਂ ਨੇ। ਤੇ ਆਹ ਇੱਕ ਮੋਹਰਾ ਨਸਲ ਦਾ ਸਾਨ ਵੀ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਹੀ ਕੱਦ ਕਾਠ ਬਲੈਕ ਰੰਗ ਦਾ ਸਾਨ ਹੈ, ਬਹੁਤ ਸੋਹਣਾ ਸੁਨੱਖਾ ਨਾ। ਤੇ ਇਹ ਖੜਾ ਜੀ ਡੱਬ ਵਾਲੀ ਮੰਡੀ ਤੇ। ਪਹਿਲਾਂ ਮੈਂ ਤੁਹਾਨੂੰ ਇੱਕ ਨਾ ਰਾਮਪੁਰੇ ਪਸ਼ੂ ਮੰਡੀ ਦੇ ਸਾਨ ਦਿਖਾਇਆ ਸੀ, ਉਹਦਾ ਵੀ ਕੱਦ ਕਾਠ ਤਕਰੀਬਨ ਇੰਨਾ ਹੀ ਸੀਗਾ ਤੇ ਬਹੁਤ ਵਧੀਆ ਕੂਲੇ ਪਿੰਡ ਦਾ ਸਾਨ ਸੀ ਉਹ। ਤੇ ਇਹ ਵੀ ਤੁਹਾਨੂੰ ਕਰਵਾਉਣੇ ਚੈੱਕ ਹਨਾ। ਤੇ ਕੱਦ ਕਾਠ ਚੈੱਕ ਕਰ ਲਓ, ਮੂੰਹ ਮੱਥਾ ਚੈੱਕ ਕਰੋ ਨਾ। ਤੇ ਬਾਕੀ ਆਪਾਂ ਕੋਸ਼ਿਸ਼ ਕਰਾਂਗੇ ਬਾਈ ਦੇ ਨਾਲ ਗੱਲਬਾਤ ਕਰਨ ਦੀ ਵੀ। ਕੱਦ ਕਾਠ ਬਹੁਤ ਵਧੀਆ ਹੈਗਾ। ਡੱਬ ਵਾਲੀ ਮੰਡੀ 'ਚ ਖੜ੍ਹੇ ਹਾਂ। ਬਾਈ ਸਤਿ ਸ਼੍ਰੀ ਅਕਾਲ, ਕਿਹੜਾ ਪਿੰਡ ਹੈ ਜੀ ਆਪਣਾ?
ਬਾਈ ਜੀ। ਪਿੰਡ ਲੋਹਗੜ੍ਹ ਬਾਈ ਜੀ।
ਲੋਹਗੜ੍ਹ।
ਹਾਂਜੀ।
ਅੱਛਾ, ਇਹਨੂੰ ਸੇਲ ਕਰਨ ਵਾਸਤੇ ਲੈ ਕੇ ਆਏ ਸਾਨੂੰ?
ਜੇ ਚੰਗੇ ਰੁਪਏ ਮਿਲਣਗੇ ਤਾਂ ਸੇਲ ਵੀ ਕਰ ਦਾਂਗੇ ਜੀ, ਨਹੀਂ ਤਾਂ ਆਪਾਂ ਘਰੇ ਹਾਂ ਮੇਲਾ ਪ੍ਰਦਰਸ਼ਨੀ ਦਿਖਾਉਣ ਤੇ।
ਜਾਂ ਠੀਕ ਹੈ, ਨਹੀਂ ਤਾਂ ਫਿਰ ਮੇਲਾ। ਠੀਕ ਹੈ ਜੀ, ਠੀਕ ਹੈ। ਅੱਛਾ, ਇਹਦੇ ਬਾਰੇ ਡਿਟੇਲ ਬਾਈ ਇਹਦੀ?
ਬਈ ਇਹ ਜੋਗਰਾਜ ਦਾ ਹੈਗਾ ਜੀ।
ਜੋਗਰਾਜ ਦਾ।
ਹਾਂਜੀ, ਜੋਗਰਾਜ ਦਾ ਭਾਈ ਹੈ ਜੀ ਇਹ।
ਠੀਕ ਹੈ ਜੀ, ਠੀਕ ਹੈ। ਤੇ ਕੱਦ ਕਾਠ ਬਹੁਤ ਵਧੀਆ ਹੈ ਨਾ। ਤੇ ਜੇ ਆਪਾਂ ਰੇਟ ਦੀ ਗੱਲ ਕਰੀਏ, ਕਿੱਥੇ ਕੁ ਤੱਕ ਅੰਦਾਜ਼ਾ ਹੈਗਾ?
ਬਈ ਐ ਰੇਟ ਦਾ ਕੀ ਪਤਾ ਹੈ ਜੀ, ਜੇ ਕੋਈ ਹੈਗਾ ਗ੍ਰਾਹਕ ਫੇਰ ਹੀ ਹੈ ਨਾ ਜੀ, ਐਵੇਂ ਜਾਂ ਕੋਈ ਦਿੱਕਤ ਨਹੀਂ ਜੀ।
ਠੀਕ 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 ਹੈ, ਮਤਲਬ ਕੱਚੇ ਰੇਟ ਨੂੰ ਕਰਨ ਦੀ ਗੱਲਬਾਤ ਕਰਨ ਦਾ ਕੋਈ ਉਹ ਨਹੀਂ ਹੈਗਾ ਨਾ।
ਹਾਂ, ਕੋਈ ਜੇ ਕਿਸੇ ਨੇ ਕੋਈ। ਹਾਂਜੀ।
ਤੇ ਦੇਖ ਸਕਦੇ ਹੋ ਦੋਸਤੋ, ਬਹੁਤ ਵਧੀਆ ਸੋਹਣਾ ਮੋਹਰਾ ਨਸਲ ਦਾ ਸਾਨ ਹੈ ਨਾ। ਤੇ ਚੈੱਕ ਕਰ ਸਕਦੇ ਹੋ, ਖੜਾ ਹੈਗਾ ਜੀ ਡੱਬ ਵਾਲੀ ਪਸ਼ੂ ਮੰਡੀ ਤੇ। ਤੇ ਹੁਣ ਤੁਹਾਨੂੰ ਨਾਲ ਨਾਲ ਇੱਧਰ ਮੱਝਾਂ ਵਾਲੀ ਸਾਈਡ ਤੇ ਆਪਾਂ ਪਹੁੰਚ ਚੁੱਕੇ, ਇਹ ਵੀ ਤੁਹਾਨੂੰ ਕਰਵਾਉਂ ਚੈੱਕ। ਦੇਖੀ ਚਲੋ, ਆਹ ਮੱਝ ਨੂੰ ਕਰੋ ਚੈੱਕ ਪਹਿਲਾਂ ਹਨਾ ਸਟਾਰਟਿੰਗ। ਤੇ ਬਹੁਤ ਸੋਹਣੀਆਂ ਚੰਗੀਆਂ ਮੱਝਾਂ ਪਹੁੰਚੇ ਹੋਏ ਨੇ। ਉੱਧਰਲੀਆਂ ਦੋ ਤਿੰਨ ਰਿੰਗਾਂ ਦੇ ਵਿੱਚ ਤੁਹਾਨੂੰ ਦਿਖਾਈਆਂ ਸੀ ਗਾਈਆਂ। ਇਹ ਹੁਣ ਆਪਾਂ ਪਹੁੰਚ ਗਏ ਜੀ ਮੱਝਾਂ ਵਾਲੇ ਰਿੰਗ 'ਚ ਹੈ ਨਾ। ਇੱਧਰ ਸਾਰੀਆਂ ਹੀ ਬਹੁਤ ਵਧੀਆ ਸੋਹਣੀਆਂ ਮੱਝਾਂ, ਤੇ ਜਿਨ੍ਹਾਂ ਦਾ ਤੁਹਾਨੂੰ ਥਣ ਲੇਵਾ ਵੀ ਜ਼ਰੂਰ ਚੈੱਕ ਕਰਵਾਵਾਂਗੇ। ਜਿਵੇਂ ਹੁਣ ਆਹ ਮੱਝ ਖੜੀ ਆ, ਇਹਦਾ ਵੀ ਤੁਸੀਂ ਥਣ ਲੇਵਾ ਚੈੱਕ ਕਰ ਸਕਦੇ ਹੋ ਨਾ, ਮੂੰਹ ਮੱਥੇ ਦੀ ਚੈੱਕ ਕਰ ਸਕਦੇ ਹੋ ਮੱਝ ਨੂੰ। ਤੇ ਇਸ ਤਰ੍ਹਾਂ ਦੇ ਪਸ਼ੂ ਡੱਬ ਵਾਲੀ ਮੰਡੀ ਤੇ, ਇਹ ਤਿੰਨ ਹੀ ਮੰਡੀਆਂ ਨੇ, ਜਿਵੇਂ ਰਾਮਪੁਰਾ ਹੋ ਗਈ, ਧਨੌਲੇ ਦੀ 11 ਦੀ ਮੰਡੀ ਹੋ ਗਈ, ਤੇ ਜਾਂ ਡੱਬ ਵਾਲੀ ਮੰਡੀ ਆ। ਇੱਥੇ ਬਹੁਤ ਵਧੀਆ ਚੰਗੇ ਪਸ਼ੂ ਦੇਖਣ ਨੂੰ ਮਿਲਦੇ ਆਪਾਂ ਨੂੰ ਨਾ। ਦੇਖ ਸਕਦੇ ਹੋ ਤੁਸੀਂ ਇੱਧਰ ਚਾਰ ਚੁਫੇਰੇ ਮੱਝਾਂ ਹੀ ਮੱਝਾਂ। ਜਿੱਥੇ ਕੋਈ ਵਧੀਆ ਚੰਗੀ ਜੀ ਸੋਹਣੀ ਜੀ ਉੱਚੇ ਰੇਟ ਦੀ ਮੱਝ ਹੋਈ ਹੈ ਨਾ, ਤੁਹਾਨੂੰ ਉਹ ਵੀ ਕਰਵਾਵਾਂਗੇ ਚੈੱਕ ਬਣਵਾ ਕੇ ਵੀਡੀਓ। ਰੇਟ ਬਾੜੀ ਮੁੱਲ ਬਾੜੀ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗੇ ਜੀ।
ਕੇਰਾਂ ਫਿਲਹਾਲ ਤੁਸੀਂ ਕਰ ਲਓ ਚੈੱਕ। ਇਹ ਲਾਈਵ ਹੋ ਕੇ ਤੁਹਾਨੂੰ ਦਿਖਾਉਣ ਦਾ ਮਤਲਬ ਸਿਰਫ ਇਹੀ ਹੈ ਵੀ ਇੱਕ ਵਾਰੀ ਤੁਸੀਂ ਮੰਡੀ ਤੇ ਮੋਟੀ ਮੋਟੀ ਮਾਰ ਲਓ ਨਜ਼ਰ, ਦੇਖ ਲਓ। ਇਸ ਤੋਂ ਬਾਅਦ ਦੇ ਵਿੱਚ ਜਿਹੜੀ ਆਪਾਂ ਵੀਡੀਓ ਬਣਾ ਕੇ ਅਪਲੋਡ ਕਰਾਂਗੇ, ਉਸ 'ਤੇ ਵੀ ਤੁਸੀਂ ਚੈੱਕ ਕਰ ਸਕੋਗੇ। ਇਸ ਤੋਂ ਬਾਅਦ ਜੋ ਵੀ ਰੇਟ ਬਾੜੀ ਮੁੱਲ ਬਾੜੀ ਹੋਊਗੀ, ਸਾਰਾ ਹੀ ਤੁਹਾਨੂੰ ਕਰਵਾਵਾਂਗੇ ਚੈੱਕ ਵੀਡੀਓ ਦੇ ਵਿੱਚ, ਲਾਈਵ ਦੇ ਵਿੱਚ। ਕਿਰਾਂ ਤੁਸੀਂ ਕਰ ਸਕਦੇ ਹੋ ਡੱਬ ਵਾਲੀ ਪਸ਼ੂ ਮੰਡੀ ਕਿਸ ਤਰ੍ਹਾਂ ਦੀ ਹੁੰਦੀ ਹੈ, ਪਸ਼ੂ ਮੰਡੀ ਤੇ ਕਿਸ ਤਰ੍ਹਾਂ ਦੇ ਪਸ਼ੂ ਡੱਬ ਵਾਲੀ ਮੰਡੀ ਤੇ ਪਹੁੰਚਦੇ ਨੇ, ਉਹ ਤੁਸੀਂ ਚੈੱਕ ਕਰ ਸਕਦੇ ਹੋ। ਇਸ ਤੋਂ ਬਾਅਦ 'ਚ ਆਪਾਂ ਹੌਲੀ ਹੌਲੀ ਨਾ ਦੇਖਦੇ ਹਾਂ, ਜਿੱਥੇ ਜਿੱਥੇ ਨਾ ਕੋਈ ਚੰਗਾ ਸੋਹਣਾ ਵਧੀਆ ਜੀ ਮੱਝਾਂ ਮਿਲੀਆਂ, ਉਹ ਤੁਹਾਨੂੰ ਕਰਵਾਵਾਂਗੇ ਚੈੱਕ। ਰੇਟ ਰੂਟ ਦੀ ਵੀ ਗੱਲ ਕਰਾਂਗੇ, ਦੁੱਧ ਪਾਣੀ ਦੀ ਗੱਲ ਕਰਾਂਗੇ, ਕਰਵਾਵਾਂਗੇ ਚੈੱਕ ਤੁਹਾਨੂੰ ਚਾਰ ਚੁਫੇਰੋਂ। ਤੇ ਕੇਰਾਂ ਫਿਲਹਾਲ ਤੁਹਾਨੂੰ ਦਿਖਾ ਦਈਏ ਜੀ ਆਪਾਂ। ਆਜੋ ਜੀ, ਆਜੋ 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 ਆਜੋ। ਲਾਈਵ ਦੇ ਵਿੱਚ ਕੇਰਾਂ ਤੁਸੀਂ ਚੈੱਕ ਕਰ ਲਓ, ਜਿੱਥੇ ਸੋਹਣੇ ਪਸ਼ੂ ਵਧੀਆ ਪਸ਼ੂ ਹੋਏ ਹਨ, ਉੱਥੇ ਤੁਹਾਨੂੰ ਮੁੱਲ ਵਾਲੀ ਰੇਟ ਰੂਟ ਦੀ ਗੱਲ ਵੀ ਕਰਾਂਗੇ। ਉਹ ਜਿਵੇਂ ਮੱਝ ਖੜੀ ਆ, ਉਹ ਵੀ ਕਰਾਂਗੇ ਚੈੱਕ, ਆਪਾਂ ਕਰਵਾਵਾਂਗੇ ਗੱਲਬਾਤ ਉਹਨਾਂ ਨਾਲ ਤੁਹਾਡੀ। ਚੱਲਦੇ ਹਾਂ ਹੌਲੀ ਹੌਲੀ ਆਪਾਂ ਉੱਧਰ ਨੂੰ। ਜਿਹੜਾ ਤੁਸੀਂ ਮਾਰੋ ਮੋਟੀ ਮੋਟੀ ਨਜ਼ਰ ਡੱਬ ਵਾਲੀ ਪਸ਼ੂ ਮੰਡੀ ਤੇ, ਦੇਖ ਸਕਦੇ ਹੋ ਡੱਬ ਵਾਲੀ ਪਸ਼ੂ ਮੰਡੀ। ਇਸ ਤਰ੍ਹਾਂ ਦੇ ਪਸ਼ੂ ਮੰਡੀ ਦੇ ਉੱਤੇ ਪਹੁੰਚੇ ਹੋਏ ਨੇ। ਚੰਗੇ ਚੰਗੇ ਵਪਾਰੀ ਸਾਰੇ ਹੀ ਇਸ ਮੰਡੀ ਤੇ ਪਹੁੰਚਦੇ ਨੇ, ਦੇਖ ਸਕਦੇ ਹੋ ਡੱਬ ਵਾਲੀ ਪਸ਼ੂ ਮੰਡੀ। ਇੱਧਰ ਵੀ ਚੈੱਕ ਕਰ ਸਕਦੇ ਹੋ ਤੁਸੀਂ ਜੋ ਵੀ ਪਸ਼ੂ ਮੰਡੀ ਦੇ ਵਿੱਚ ਆਏ ਹੋਏ ਨੇ। ਹਾਂਜੀ ਹਾਂ, ਇੱਕ ਮਿੰਟ ਕਰਵਾ ਦਿੰਦੇ। ਇੱਧਰ ਹਾਂਜੀ ਸਾਹਮਣੇ ਬਣਾ ਦਿੰਦੇ ਆਪਾਂ। ਲੈ ਵੀ ਇੱਕ ਆਹ ਤੁਹਾਨੂੰ ਕਰਵਾਉਂਦੇ ਆ ਚੈੱਕ ਹਨਾ, ਤੇ ਆਹ ਮੱਝ ਕਰਵਾਉਂਦੇ ਆ ਚੈੱਕ ਤੁਹਾਨੂੰ ਡੱਬ ਵਾਲੀ ਮੰਡੀ ਤੇ। ਤੇ ਇਹਦਾ ਇੱਕ ਵਾਰੀ ਨਜ਼ਰ ਮਾਰ ਲਓ, ਤੋਰਾ ਤੂਰਾ ਚੈੱਕ ਕਰ ਲਓ ਤੁਸੀਂ ਹਨਾ। ਆਹ ਦੇਖ ਸਕਦੇ ਹੋ ਥਣ ਲੇਵਾ ਆਰਡਰ ਊਡਰ ਚੈੱਕ ਕਰ ਸਕਦੇ ਹੋ, ਤੋਰਾ ਤੂਰਾ ਚੈੱਕ ਕਰ ਲਓ ਤੁਸੀਂ। ਬਾਕੀ ਆਪਾਂ ਡਿਟੇਲ ਬਾਈਆਂ ਦੇ ਨਾਲ ਕਰਦੇ ਹਾਂ ਗੱਲਬਾਤ ਹਨਾ, ਤੇ ਮੁੱਲਵਾੜੀ ਦੀ ਦੁੱਧ ਦੱਧ ਦੀ ਆਪਾਂ ਕਰਦੇ ਹਾਂ ਗੱਲ। ਤੇ ਨਾਲ ਆ ਇੱਕ ਕੱਟੀ ਵੀ ਤੁਸੀਂ ਦੇਖ ਸਕਦੇ ਹੋ ਜੀ ਨਾ, ਨੀਲੀ ਰਾਵੀ ਦੀ ਕੱਟੀ ਵਧੀਆ।
ਸੋਹਣੀ ਕੱਟੀ ਆ। ਕਰਦੇ ਆ ਗੱਲਬਾਤ ਬਾਈ ਦੇ ਨਾਲ। ਤੇ ਹਾਂਜੀ ਬਾਈ ਜੀ, ਕਿਹੜਾ ਪਿੰਡ ਆਪਣਾ?
ਬੇਟੂ ਕਦੀਮ।
ਕਿਹੜਾ ਪਿੰਡ ਹੈ ਜੀ?
ਬੇਟੂ ਕਦੀਮ।
ਅੱਛਾ, ਤੇ ਇਹਦੀ ਮੱਝ ਬਾਰੇ ਡਿਟੇਲ ਥੋੜੀ ਜਿਹੀ ਦੱਸੋ।
ਨੀਲੀ ਦੀ ਮੱਝ ਚੰਗੀ।
ਅੱਛਾ, ਦੁੱਧ
20 ਕਿਲੋ ਦੇ ਦੇਗੀ।
20 ਕਿਲੋ ਆਏਗਾ ਪੱਕਾ? ਮੁੱਲ ਵਾੜੀ?
ਮੁੱਲ 170।
1,70,000 ਰੁਪਇਆ ਹੈ। ਇੱਕੋ ਹੀ ਪਸ਼ੂ ਲੈ ਕੇ ਆਇਆ, ਹੋਰ ਵੀ ਪਸ਼ੂ ਹੁੰਦੇ ਨੇ? ਹੈਂ?
ਦੋ ਨੇ।
ਦੋ ਪਸ਼ੂ ਲੈ ਕੇ ਆਏ। ਅੱਛਾ, ਤੇ ਕਿਹੜਾ ਪਿੰਡ ਆ ਬਾਈਆਂ ਦਾ?
ਬੇਟੂ ਕਦੀਮ।
ਅੱਛਾ, ਤੇ ਮੋਬਾਈਲ ਨੰਬਰ ਵਗੈਰਾ ਆਪਣਾ ਕੋਈ?
9855299798।
ਇਹ ਆ ਨੰਬਰ ਬਾਈਆਂ ਦਾ, ਮੱਝ ਚੈੱਕ ਕਰ ਸਕਦੇ ਹੋ ਜੀ ਤੁਸੀਂ।
ਨੀਲੀ ਰਾਵੀ ਦੀ।
ਨੀਲੀ ਰਾਵੀ ਦੀ ਮੱਝ ਹਨਾ, ਤੇ ਨੀਲੀ ਰਾਵੀ ਦੀ ਆ ਕੱਟੀ ਵੀ ਤੁਸੀਂ ਚੈੱਕ ਕਰ ਸਕਦੇ ਹੋ।
ਕੱਟੀ ਵੀ ਨੀਲੀ ਦੀ ਮਗਰ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ?
4 ਦਿਨ।
4 ਦਿਨ ਹੋਏ ਨੇ ਸੂਈ ਨੂੰ ਹੈ। ਬਾਕੀ ਠੰਡੀ ਸੀਲ ਆ ਮੱਝ?
ਬਹੁਤ ਚੰਗੀ।
ਤੇ ਠੰਡੀ ਸੀਲ ਮੱਝ ਆ ਜੀ, ਕਰ ਸਕਦੇ ਹੋ ਚੈੱਕ ਤੁਸੀਂ ਹਨਾ। ਖੜੀ ਆ ਜੀ ਡੱਬ ਵਾਲੀ ਮੰਡੀ ਤੇ। ਹਰ ਇੱਕ ਮੰਡੀ ਜਾਂਦੇ ਵੀਰੇ? ਹਰ ਇੱਕ ਮੰਡੀ ਦੇ ਵਿੱਚ ਮਿਲਦੇ ਨੇ ਵੀਰ। ਨੰਬਰ ਤੁਹਾਨੂੰ ਬੋਲਦਾ ਤੇ ਕਰ ਲਿਓ ਜੀ ਕੰਟੈਕਟ ਲਾਜ਼ਮੀ। ਦੇਖ ਸਕਦੇ ਹੋ ਡੱਬ ਵਾਲੀ ਮੰਡੀ ਹੈ ਨਾ। ਬਾਕੀ ਆਪਾਂ ਦੁਬਾਰੇ ਵੀ ਆਉਂਦੇ ਆ, ਜਦੋਂ ਹੁਣ ਆਪਾਂ ਲਾਈਵ ਚੱਲ ਰਹੇ ਹੈਗੇ, ਜਦੋਂ ਵੀਡੀਓ ਬਣਾਵਾਂਗੇ ਨਾ ਉਸ ਤੋਂ ਵੀਡੀਓ ਦੇ ਵਿੱਚ।
ਇਹ ਕਿਹੜਾ ਚੈਨਲ ਆਉਂਦਾ?
ਇਹ ਆਪਣਾ ਹੈਗਾ ਜੀ PB19KTV।
19 KTV।
ਤੇ ਇਹ ਚੈਨਲ ਤੇ ਕਰ ਸਕਦੇ ਹੋ ਜੀ ਤੁਸੀਂ ਚੈੱਕ PB19KTV।
ਕਿਹੜਾ ਚੈਨਲ ਹੈ?
ਦੇਖੋ
PB 19
KTV
ਨਹੀਂ ਦੇਣਾ 1 ਰੁਪਿਆ ਹੋਰ ਗੱਲਾਂ ਕਰੀ ਜਾਂਦਾ।
K।
TV। ਦੇਖ ਸਕਦੇ ਹੋ ਡੱਬ ਵਾਲੀ ਮੰਡੀ ਦੇ ਵਿੱਚ ਜੋ ਵੀ ਪਸ਼ੂ ਆਏ ਨੇ, ਹੌਲੀ ਹੌਲੀ ਤੁਹਾਨੂੰ ਸਾਰੇ ਹੀ ਕਰਵਾਵਾਂਗੇ ਚੈੱਕ। ਹਾਲੇ ਸ਼ੁਰੂਆਤ ਹੈ ਤੇ ਇੱਕ ਵਾਰੀ ਤੁਹਾਨੂੰ ਦਿਖਾ ਦਈਏ ਜਿੰਨੇ ਵੀ ਪਸ਼ੂ ਡੱਬ ਵਾਲੀ ਮੰਡੀ ਤੇ ਪਹੁੰਚੇ ਹੋਏ ਜੀ। ਹਾਲੇ ਤੱਕ ਜੇ ਆਪਾਂ ਦੇਖੀਏ ਵੀ ਕੋਈ ਮੈਨੂੰ ਬਹੁਤੀ ਜ਼ਿਆਦਾ ਸੁੰਦਰ ਮੱਝ ਝੋਟੀ ਨਹੀਂ ਮਿਲੀ। ਜਦੋਂ ਵੀ ਕੋਈ ਵਧੀਆ ਰੇਟ ਦੀ ਵਧੀਆ ਸੋਹਣੀ ਸੁਨੱਖੀ ਝੋਟੀ ਮਿਲੂ ਤਾਂ ਮੈਂ ਤੁਹਾਨੂੰ ਉਹ ਵੀ ਜ਼ਰੂਰ ਕਰਵਾਊਂਗਾ ਚੈੱਕ। ਕੇਰਾਂ ਫਿਲਹਾਲ ਤੁਸੀਂ ਜਿਸ ਤਰ੍ਹਾਂ ਦੇ ਵੀ ਕੋਈ ਵੀ ਪਸ਼ੂ ਆਏ ਹੋਏ ਨੇ ਡੱਬ ਵਾਲੀ ਮੰਡੀ 'ਤੇ, ਉਹਨਾਂ ਨੂੰ ਤੁਸੀਂ ਚੈੱਕ ਕਰ ਲਓ ਨਾ। ਹਰ ਐਤਵਾਰ ਦੀ ਇਹ ਮੰਡੀ ਲੱਗਦੀ ਹੈ। ਬਾਕੀ ਆਪਾਂ ਦੇਖਦੇ ਹਾਂ ਤੁਰ ਫਿਰ ਕੇ ਕਿ ਕਿਸ ਤਰ੍ਹਾਂ ਦੇ ਪਸ਼ੂ ਡੱਬ ਵਾਲੀ ਮੰਡੀ 'ਤੇ ਪਹੁੰਚੇ ਹੋਏ ਨੇ। ਫਿਰ ਆਪਾਂ ਸ਼ਾਰਟ ਵੀਡੀਓ ਬਣਾ ਕੇ ਉਹ ਵੀ ਤੁਹਾਨੂੰ ਜ਼ਰੂਰ ਚੈੱਕ ਕਰਾਵਾਂਗੇ। ਬਣੇ ਰਿਹਾ ਕਰੋ PB19KTV ਦੇ ਨਾਲ। ਤੇ ਦੇਖ ਸਕਦੇ ਹੋ ਜੀ।